डायरेक्ट बोलूं, आज अपने पड़ोसी मुल्क पाकिस्तान पर
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਾਂਝੀ ਕਰਦੇ ਹਾਂ ਇੱਕ ਹੋਰ ਵੀਡੀਓ ਤੁਹਾਡੇ ਨਾਲ। ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਵੀਡੀਓ ਵਾਇਰਲ ਹੋ ਰਹੀ ਹੈ। ਜੰਗ ਦਾ ਟਾਈਮ ਹੈ, ਬਹੁਤ ਹੀ ਜ਼ਿਆਦਾ ਭਿਆਨਕ ਸਮਾਂ ਚੱਲ ਰਿਹਾ ਹੈ। ਜਿੱਦਾਂ ਕਿ ਇੱਕ ਅਕਸ਼ੇ ਕੁਮਾਰ ਨੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ, ਜੋ ਕਿ ਬਹੁਤ ਹੀ ਜ਼ਿਆਦਾ ਸੁਰਖੀਆਂ ਦੇ ਵਿੱਚ ਵਾਇਰਲ ਹੋ ਰਹੀ ਹੈ। ਤਾਂ ਤੁਹਾਨੂੰ ਇਹ ਵੀਡੀਓ ਆਪਾਂ ਲਾਸਟ ਤੇ ਸੁਣਾਉਂਦੇ ਹਾਂ, ਤਾਂ ਅਕਸ਼ੇ ਕੁਮਾਰ ਨੇ ਆਪਣੇ ਮੂੰਹੋਂ ਪਾਕਿਸਤਾਨ ਬਾਰੇ ਕੀ ਕਿਹਾ। ਇਹ ਜੋ ਕਲਿੱਪ ਵਾਇਰਲ ਹੋ ਰਹੀ ਹੈ ਕਾਫੀ ਜ਼ਿਆਦਾ ਅਕਸ਼ੇ ਕੁਮਾਰ ਦੀ, ਤਾਂ ਲੋਕਾਂ ਦੇ ਵੱਲੋਂ ਕੀ ਬਿਆਨ ਆਏ ਨੇ ਕਮੈਂਟਾਂ ਦੇ ਰਾਹੀਂ, ਤਾਂ ਤੁਸੀਂ ਵੀ ਆਪਣੇ ਆਪਣੇ ਵਿਚਾਰ ਜ਼ਰੂਰ ਦੇਣਾ। ਤਾਂ ਤੁਹਾਡੇ ਨਾਲ ਆਓ ਕਰਦੇ ਹਾਂ ਵੀਡੀਓ ਸਾਂਝੀ।
एकदम दिल से बोलूं, डायरेक्ट बोलूं, आज अपने पड़ोसी मुल्क पाकिस्तान पर बहुत प्यार आ रहा है मुझे, पता नहीं क्यों। I love you, Pakistan.
ਤਾਂ ਤੁਹਾਡੇ ਇਸ ਕਲਿੱਪ ਬਾਰੇ ਕੀ ਵਿਚਾਰ ਨੇ, ਆਪਣੇ ਆਪਣੇ ਕਮੈਂਟ ਤੁਸੀਂ ਵੀ ਜ਼ਰੂਰ ਸਾਂਝੇ ਕਰਨਾ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਦੋਸਤੋ।